ਸਭ ਤੋਂ ਛੋਟੀ ਉਮਰ ਦਾ ਜੋ ਖਿਡਾਰੀ ਹੈ, ਉਹ ਨੌਂ ਸਾਲ ਦਾ ਹੈ ਔਰ ਸਭ ਤੋਂ ਜੋ ਵੱਡੀ ਉਮਰ ਦਾ ਖਿਡਾਰੀ ਹੈ, ਉਹ ਸੱਠ ਇਕਾਹਠ ਸਾਲ ਦੀ ਉਮਰ ਦੇ ਬਜ਼ੁਰਗ ਨੇ।
ਇਹ ਜਿਹੜੀ ਗੇਮ ਅਸੀਂ ਕਰਵਾ ਰਹੇ ਹਾਂ, ਉਹਦੇ ਨਾਲ ਬੱਚਿਆਂ ਨੂੰ ਔਰ ਪਲੇਅਰ ਨੂੰ ਇਹ ਹੌਸਲਾ ਮਿਲਦਾ ਕਿ ਉਹਨਾਂ ਨੂੰ ਆਪਣੀ ਜਿਹੜੀ ਗੇਮ ਆ ਉਹ ਨਿਖੇਰਨ ਦਾ, ਸੁਧਾਰਨ ਦਾ, ਉਹ ਸਟੇਟ ਲੈਵਲ ਤੇ ਜਾਣ ਦਾ ਇਹ ਛੋਟੇ ਛੋਟੇ ਜਿਹੜੇ ਕੰਪੀਟੀਸ਼ਨ ਹੁੰਦੇ, ਉਹਨਾਂ ਦੇ ਰਾਹੀਂ ਮੌਕਾ ਮਿਲਦਾ।
हमारे students national level, state level तक सब जा रहे हैं। इवन आठ साल, आज तो सिर्फ चाहे नौ साल का बच्चा आया है, इवन आठ साल तक की एज के भी बच्चे जो हैं यहाँ पे पार्टिसिपेट कर चुके हैं।
ਓਪਨ ਟੂਰਨਾਮੈਂਟ ਹੁੰਦਾ ਤਾਂ ਕਿ ਬੱਚੇ ਦੀ ਸੋਚ ਡਿਵੈਲਪ ਹੁੰਦੀ ਹੈ ਕਿ ਲਿਮਿਟਿਡ ਨਹੀਂ ਹੁੰਦਾ ਕਿ ਮੈਂ ਇਸ ਏਜ ਦਾ ਤਾਂ ਇਸ ਏਜ ਨਾਲ ਹੀ ਖੇਡਣਾ। ਜਿਵੇਂ ਤੇਰਾਂ ਸਾਲ ਦਾ ਬੱਚਾ ਹੈ ਤਾਂ ਉਹ ਫਿਰ ਪੰਜਾਹ ਸਾਲ ਵਾਲੇ ਨਾਲ ਵੀ ਖੇਡ ਰਿਹਾ। ਤੋ ਇਸ ਚੀਜ਼ ਨਾਲ ਇਹ ਡਿਫਰੈਂਸ ਹੁੰਦਾ ਕਿ ਬੱਚੇ ਦਾ ਮਾਈਂਡ ਸੈਟਅਪ ਹੁੰਦਾ ਕਿ ਜਦੋਂ ਗੱਲ ਬਾਹਰ ਟੂਰਨਾਮੈਂਟ ਹੁੰਦੇ, ਦਿੱਲੀ ਜਾਂਦੇ ਆ, ਆਲ ਓਵਰ ਇੰਡੀਆ ਟੂਰਨਾਮੈਂਟ ਖੇਡਣ ਜਾਂਦੇ ਆ, ਤਾਂ ਉੱਥੇ ਬੱਚੇ ਦੀ ਇਹ ਸੋਚ ਡਿਵੈਲਪ ਹੁੰਦੀ ਹੈ ਕਿ ਯੈਸ, ਕਿ ਮੈਂ ਕੁਛ ਐਕਸਟਰਾ ਕਰਨਾ ਹੈ ਆਪਣੀ ਆਊਟ ਆਫ ਕੈਟਾਗਰੀ ਤੋਂ ਜਾ ਕੇ।
ਸੋ city home ਤੇ ਤੁਹਾਡਾ ਸਵਾਗਤ ਹੈ। ਅੱਜ ਮੌਜੂਦ ਹਾਂ ਲੁਧਿਆਣਾ ਵਿਖੇ, ਜਿੱਥੇ ਕਿ ਇੰਦਰਾ ਚੈਸ ਅਕੈਡਮੀ ਵੱਲੋਂ ਇੱਥੇ ਸ਼ਤਰੰਜ ਦੇ ਜੋ ਚੈਸ ਦੇ ਜੋ ਮੁਕਾਬਲੇ ਕਰਾਏ ਜਾ ਰਹੇ ਨੇ, ਉਹਦੇ ਤੇ ਅਸੀਂ ਅੱਜ ਕਵਰ ਕਰਨ ਆਏ ਸੀ ਤੇ ਬੜਾ ਅੱਛਾ ਲੱਗਿਆ ਵੀ ਲੋਕਾਂ ਦੇ ਵਿੱਚ ਇੱਕ ਅੱਛੀ ਸੋਚ ਹੈ ਵੀ ਖੇਡਾਂ ਨੂੰ ਲੈ ਕੇ ਪ੍ਰੋਤਸਾਹਿਤ ਕੀਤਾ ਜਾਂਦਾ ਹੈ। ਕਈ ਲੋਕ ਇੱਥੇ ਲਾਮਬੰਦ ਨੇ ਜਿਹੜੇ ਉਹਨਾਂ ਨੂੰ, ਬੱਚਿਆਂ ਨੂੰ ਹੌਸਲਾ ਅਫਜ਼ਾਈ ਕਰਨ ਇੱਥੇ ਆਏ ਨੇ ਵੀ ਬੱਚੇ ਇਸ ਗੇਮ ਨੂੰ ਵੱਧ ਚੜ੍ਹ ਕੇ ਖੇਡਣ ਤਾਂ ਕਿ ਦਿਮਾਗ ਤਰੋ ਤਾਜ਼ਾ ਰਵੇ ਔਰ ਅੱਛੇ ਵਿਚਾਰ ਦਿਮਾਗ ਦੇ ਵਿੱਚ ਪਨਪਣ। ਤੁਹਾਨੂੰ ਦੱਸ ਦਈਏ ਕਿ ਸਭ ਤੋਂ ਛੋਟੀ ਉਮਰ ਦਾ ਜੋ ਖਿਡਾਰੀ ਹੈ, ਉਹ ਨੌਂ ਸਾਲ ਦਾ ਹੈ ਔਰ ਸਭ ਤੋਂ ਜੋ ਵੱਡੀ ਉਮਰ ਦਾ ਖਿਡਾਰੀ ਹੈ, ਉਹ ਸੱਠ ਇਕਾਹਠ ਸਾਲ ਦੀ ਉਮਰ ਦੇ ਬਜ਼ੁਰਗ ਨੇ। ਉਹਨਾਂ ਦੇ ਆਪਸ ਦੇ ਵਿੱਚ ਮੁਕਾਬਲੇ ਚੱਲ ਰਹੇ ਨੇ। ਇੱਕ ਅੱਛੀ ਸੋਚ ਹੈ, ਅੱਛੀ ਸ਼ੁਰੂਆਤ ਹੈ ਸਮਾਜ ਦੇ ਲਈ। ਸੋ ਸਾਡੇ ਨਾਲ ਅ, ਪ੍ਰਬੰਧਕ ਵੀ ਖੜੇ ਨੇ ਔਰ ਜਿਹੜੇ ਚੈਸ ਖੇਡਣ ਦੇ ਸ਼ੌਕੀਨ ਨੇ, ਉਹ ਵੀ ਖੜੇ ਨੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਸਰਬਜੀਤ ਸਿੰਘ ਸਰਹਾਲੀ, ਬਲਾਕ ਪ੍ਰਧਾਨ, ਹਲਕਾ ਸੈਂਟਰ ਲੁਧਿਆਣਾ ਟੂ। ਸਾਡੇ ਇੰਦਰਾ ਚੈਸ ਅਕੈਡਮੀ ਕੰਨਿਓ ਜਿਹੜਾ ਅੱਜ ਚੈਸ ਦਾ ਕੰਪੀਟੀਸ਼ਨ ਕਰਵਾਇਆ ਜਾ ਰਿਹਾ, ਉਹਦੇ ਵਿੱਚ ਜਿਹੜੇ ਪਲੇਅਰ ਸਾਡੇ ਹਿੱਸਾ ਲੈ ਰਹੇ ਆ, ਸਾਡੇ ਜਿਹੜੇ ਸਭ ਤੋਂ ਛੋਟੇ ਪਲੇਅਰ ਆ ਉਹ ਨੌਂ ਸਾਲ ਦੇ ਤਿੰਨ ਪਲੇਅਰ ਆ ਤੇ ਜਿਹੜੇ ਸਭ ਤੋਂ ਵੱਡੀ ਉਮਰ ਦੇ ਆ, ਉਹ ਲਗਭਗ ਸੱਠ ਸਾਲ ਤੋਂ ਅ, ਵੱਧ ਉਮਰ ਦੇ ਆ। ਇਹ ਜਿਹੜੀ ਗੇਮ ਅਸੀਂ ਕਰਵਾ ਰਹੇ ਆ, ਉਹਦੇ ਨਾਲ ਬੱਚਿਆਂ ਨੂੰ ਔਰ ਪਲੇਅਰ ਨੂੰ ਇਹ ਹੌਸਲਾ ਮਿਲਦਾ ਕਿ ਉਹਨਾਂ ਨੂੰ ਆਪਣੀ ਜਿਹੜੀ ਗੇਮ ਆ ਉਹ ਨਿਖੇਰਨ ਦਾ, ਸੁਧਾਰਨ ਦਾ, ਉਹ ਸਟੇਟ ਲੈਵਲ ਤੇ ਜਾਣ ਦਾ ਇਹ ਛੋਟੇ ਛੋਟੇ ਜਿਹੜੇ ਕੰਪੀਟੀਸ਼ਨ ਹੁੰਦੇ, ਉਹਨਾਂ ਦੇ ਰਾਹੀਂ ਮੌਕਾ ਮਿਲਦਾ। ਸਾਡੇ ਨਾਲ ਜਿਹੜੇ ਇੰਦਰਾ ਅਕੈਡਮੀ ਦੇ ਸਾਥੀ ਆ, ਜਿਨ੍ਹਾਂ ਨੇ ਆਰਗੇਨਾਈਜ਼ ਪ੍ਰੋਗਰਾਮ ਕਰਵਾ ਰਹੇ ਆ, ਇਹਨਾਂ ਦੀ ਅਸੀਂ ਇਹਨਾਂ ਦੇ ਧੰਨਵਾਦੀ ਵੀ ਆ ਕਿ ਇਹਨਾਂ ਨੇ ਵਧੀਆ ਉਪਰਾਲਾ ਕੀਤਾ ਔਰ ਅਸੀਂ ਸਮਾਜ ਅੱਗੇ ਇਹਨਾਂ ਦੀ ਜਿਹੜੀ ਇੱਕ ਵਧੀਆ ਪਹਿਲ ਕਦਮੀ ਆ, ਉਹ ਬਾਕੀ ਸਾਥੀਆਂ ਅੱਗੇ ਵੀ ਬੇਨਤੀ ਕਰਦੇ ਆ ਕਿ ਉਹ ਬੱਚਿਆਂ ਨੂੰ ਇਹੋ ਜਿਹੇ ਮੌਕੇ ਦੇਣ, ਪਲੇਅਰਜ਼ ਨੂੰ ਇਹੋ ਜਿਹੇ ਮੌਕੇ ਦੇਣ ਕਿ ਲੁਧਿਆਣੇ ਦੇ ਜਿਹੜੇ ਵਧੀਆ ਪਲੇਅਰ ਆ, ਉਹ ਨਿਖਰ ਕੇ ਲੁਧਿਆਣੇ ਦੀ ਔਰ ਪੰਜਾਬ ਦੀ ਰਹਿਨੁਮਾਈ ਨੈਸ਼ਨਲ ਲੈਵਲ ਤੇ ਕਰ ਸਕਣ। ਜੈ ਹਿੰਦ, ਜੈ ਭਾਰਤ।
ਸੋ ਮੈਡਮ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ city home ਚੈਨਲ ਤੇ।
Thank you sir.
ਕੀ ਸ਼ੁਭ ਨਾਮ ਹੈ ਤੁਹਾਡਾ?
ਗੁੰਜਨ।
ਕਦੋਂ ਤੋਂ ਇਸ ਸੁਸਾਇਟੀ ਦੇ ਨਾਲ ਤੁਸੀਂ ਜੁੜੇ ਹੋ? ਤੁਸੀਂ ਇਸ ਅ, ਮੁਕਾਬਲੇ ਕਰਵਾ ਰਹੇ ਹੋ ਬੱਚਿਆਂ ਦੇ ਰਾਹੀਂ ਜਾਂ ਬਜ਼ੁਰਗਾਂ ਦੇ ਰਾਹੀਂ ਚੈਸ ਮੁਕਾਬਲੇ ਹੋ ਰਹੇ, ਇੱਕ ਅੱਛਾ ਅੱਛਾ ਮਿਸਾਲ ਹੈ ਸਮਾਜ ਦੇ ਵਿੱਚ, ਅੱਛੀ ਐਗਜ਼ਾਮਪਲ ਸੈੱਟ ਕੀਤੀ ਤੁਸੀਂ, ਕੀ ਕਹਿਣਾ ਚਾਹੁੰਦੇ ਹੋ ਇਹਦੇ ਤੇ?
फर्स्ट ऑफ ऑल मैं सबका welcome करना चाहूँगी इंदिरा चेस एकेडमी की तरफ से। एंड इस एकेडमी को रनिंग होते हुए अ, तीन साल हो चुके हैं एंड बहुत अच्छे स्तर पर ये एकेडमी जा रही है। हमारे students national level, state level तक सब जा रहे हैं। इवन आठ साल, आज तो सिर्फ चाहे नौ साल का बच्चा आया है, इवन आठ साल तक की एज के भी बच्चे जो हैं यहाँ पे पार्टिसिपेट कर चुके हैं एंड प्राइज़ विन करके जा चुके हैं। एंड क्या कहते हैं, ट्यूटोरियल्स भी दिए जाते हैं और यहाँ पे कोचिंग भी दे- दी जाती है। और आज हमारे यहाँ इस टूर्नामेंट में अराउंड सिक्सटी स्टूडेंट्स जो हैं वो पार्टिसिपेट कर रहे हैं और जो हमारा लास्ट टूर्नामेंट था उसमें अराउंड वन ट्वेंटी स्टूडेंट्स थे और वो तीन दिन का था टूर्नामेंट।
तो अलग अलग शहरों से भी आए हैं लोग?
हाँ जी, पूरे पंजाब से और आज ट्वेल्व डिस्ट्रिक्ट से जो है बच्चे यहाँ पे आकर परफॉर्म कर रहे हैं और पार्टिसिपेट कर रहे हैं। आने वाले फ्यूचर में अभी हम लोग जो है दो या तीन तरीके के टूर्नामेंट्स जो हैं वो प्लान कर रहे हैं।
कि- किस तरह से काम कर रहे हो आप?
फॉर एग्जांपल थ्री डेज़ के टूर्नामेंट्स हैं, ओपन, रैपिड एंड ब्लिट्स के टूर्नामेंट्स हैं और एक आज हो भी रहा है।
ਅੱਜ ਛੋਟੇ ਚੈਂਪੀਅਨ ਨੇ ਸਾਡੇ ਨਾਲ ਨੇ, ਇਹਨਾਂ ਨੇ ਵੀ ਅੰਦਰ ਪਾਰਟਿਸਿਪੇਟ ਕੀਤੀ ਹੈ ਗੇਮ ਦੀ, ਗੇਮ ਇਹਨਾਂ ਨੇ ਖੇਡੀ, ਅੱਜ ਪਲੇ ਕੀਤੀ ਹੈ। ਕੀ ਨਾਮ ਹੈ ਬੇਟਾ ਤੁਹਾਡਾ?
अ, मेरा नाम अद्वैत है।
अद्वैत है। कैसा रहा आज का जो प्ले किया आपने, चेस खेली आज?
हाँ जी, काफ़ी अच्छा था और अ, मैं के वी एम से हूँ स्कूल से।
हम्म
अच्छा था, यहाँ पर अरेंजमेंट भी अच्छा था।
हम्म कितनी बार आ चुके हो कि पहली बार खेली है यहाँ बाहर आके?
अ, नहीं, पहले बार नहीं खेली, काफ़ी बार खेला हुआ मैंने, स्टेट भी खेला है।
हम्म तो आज रिजल्ट क्या रहा फिर?
आज एक ही पॉइंट था।
एक ही पॉइंट था, तो अगली बार कितने आएंगे फिर?
हाँ। अ, पिछली बार फोर पॉइंट फोर थे मेरे फाइव में से, वी सी में थर्ड आया था मैं।
अच्छा, तो फिर इस बार कम क्यों रह गए भाई?
इस बार पता नहीं।
<laughs> चलो ठीक है। क्या नाम है जी आपका?
ਵੀਰਿੰਦਰ ਸਿੰਘ।
ਵੀਰਿੰਦਰ ਸਿੰਘ ਜੀ, ਕਿੱਦਾਂ ਰਿਹਾ ਫਿਰ ਅੱਜ ਅੰਦਰ?
ਠੀਕ ਹੀ ਰਿਹਾ ਅੱਜ।
ਠੀਕ ਹੀ ਰਿਹਾ?
ਹਾਂਜੀ ਹਾਂਜੀ।
ਮਜ਼ਾ ਨਹੀਂ ਆਇਆ ਜ਼ਿਆਦਾ?
ਨਾ।
<laughs> ਆਏ ਕਿੱਥੋਂ?
ਲੁਧਿਆਣਾ। ਇੱਥੇ ਬਾਨ ਭਾਰਤੀ।
ਕਿਹੜੇ ਸਕੂਲ ਪੜ੍ਹਦੇ ਹੋ? ਜ਼ਬਾਨ ਭਾਰਤੀ। ਕਿੱਦਾਂ, ਅੱਛਾ ਲੱਗਿਆ ਆ ਕੇ ਇੱਥੇ?
ਹਾਂਜੀ ਹਾਂਜੀ, ਵਧੀਆ ਅਰੇਂਜਮੈਂਟ।
ਅਗਲੀ ਵਾਰ ਜੇ ਕਰਨਗੇ, ਪਲੇ ਕਰਨਗੇ ਗੇਮਾਂ, ਪਾਰਟਿਸਿਪੇਟ ਕਰੋਗੇ ਉਹ 'ਚ?
ਹੂੰ। ਹਾਂਜੀ ਹਾਂਜੀ।
ठीक है जी। क्या नाम है जी आपका?
मेरा नाम कियान है, कियान जैन।
ठीक है, कौन से स्कूल में पढ़ते हो?
मैं के वी एम में हूँ।
कैसा रहा आज का गेम फिर आपका?
अम, ठीक ही रहा, मेरे वन एंड हाफ पॉइंट्स ही रहे, कर नहीं पाया।
तो अगली बार कितने आएंगे फिर, अच्छा होगा?
अच्छा होगा।
हाँ जी, क्या नाम है भैया आपका? कह रहे जी सबसे छोटे हैं प्लेयर यहाँ के, सबसे छोटे प्लेयर हो? हाँ।
<laughs> क्या नाम है आपका?
अगस्त्या चौधरी।
अगस्त्य चौधरी, कहाँ से हो आप?
जालंधर।
अच्छा, जलंधर से। कैसी रही आज की गेम फिर? क्या रिजल्ट रहे आपके?
One point five out five.
One point five out of five. अगली बार कितने आएंगे जब खेलोगे तो?
पता नहीं।
हैं? अच्छा करोगे अगली बार?
पता नहीं।
ਸੋ ਮੈਮ, ਸਤਿ ਸ਼੍ਰੀ ਅਕਾਲ ਜੀ। ਸੋ ਕਿੱਦਾਂ ਲੱਗਦਾ ਵੀ ਬੱਚੇ ਆ ਕੇ ਤੁਹਾਡੇ ਪਾਰਟਿਸਪੇਸ਼ਨ ਕਰਦੇ ਨੇ ਇੱਥੇ, ਅਲੱਗ-ਅਲੱਗ ਜਿਹੜੇ ਅਗਲੇ ਸਾਹਮਣੇ ਪ੍ਰਤੀਦਵੰਦੀ ਨੂੰ ਉਹਨਾਂ ਨਾਲ ਬਹਿ ਕੇ ਚੈਸ ਖੇਡਦੇ ਨੇ, ਕਿਤੇ ਨਾ ਕਿਤੇ ਮਾਈਂਡ ਸੈਟਅਪ ਹੁੰਦਾ, ਅੱਛੀ ਸੋਚ ਆਉਂਦੀ ਹੈ, ਅੱਛੇ ਵਿਚਾਰ ਆਉਂਦੇ ਨੇ, ਚੈਸ ਖੇਲਣ ਨਾਲ ਦਿਮਾਗ ਵੀ ਚੱਲਦਾ, ਕਿੱਦਾਂ ਲੱਗਦਾ ਤੁਹਾਨੂੰ?
ਅ, ਪਹਿਲੀ ਗੱਲ ਤਾਂ ਸ਼ੁਭਮ ਸਰ ਹਰ ਵਾਰੀ ਟੂਰਨਾਮੈਂਟਸ ਕਰਾਉਂਦੇ ਨੇ। I think ਇਹਨਾਂ ਦਾ ਲਾਸਟ ਈਅਰ ਵੀ ਹੋਇਆ ਟੂਰਨਾਮੈਂਟ ਔਰ ਬਹੁਤ ਹੀ ਵਧੀਆ ਅਰੇਂਜਮੈਂਟ ਹੁੰਦਾ ਸਰ ਦਾ। ਔਰ ਮੇਰੇ ਬੇਟੇ ਨੂੰ ਤਾਂ ਕੋਚਿੰਗ ਉਹੀ ਦੇ ਰਹੇ ਨੇ, ਸ਼ੁਭਮ ਸਰ ਹੀ ਦੇ ਰਹੇ ਨੇ ਔਰ ਪੂਰਾ ਗਾਈਡ ਕਰਦੇ ਨੇ ਪ੍ਰੋਪਰ ਔਰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਔਰ ਸਭ ਤੋਂ ਵੱਡੀ ਗੱਲ, ਜਦੋਂ ਓਪਨ ਟੂਰਨਾਮੈਂਟ ਹੁੰਦਾ ਤਾਂ ਕਿ ਬੱਚੇ ਦੀ ਸੋਚ ਡਿਵੈਲਪ ਹੁੰਦੀ ਹੈ ਕਿ ਲਿਮਿਟਿਡ ਨਹੀਂ ਹੁੰਦਾ ਕਿ ਮੈਂ ਇਸ ਏਜ ਦਾ ਤਾਂ ਇਸ ਏਜ ਨਾਲ ਹੀ ਖੇਡਣਾ। ਜਿਵੇਂ ਤੇਰਾਂ ਸਾਲ ਦਾ ਬੱਚਾ ਹੈ ਤਾਂ ਉਹ ਫਿਰ ਪੰਜਾਹ ਸਾਲ ਵਾਲੇ ਨਾਲ ਵੀ ਖੇਡ ਰਿਹਾ। ਤੋ ਇਸ ਚੀਜ਼ ਨਾਲ ਇਹ ਡਿਫਰੈਂਸ ਹੁੰਦਾ ਕਿ ਬੱਚੇ ਦਾ ਮਾਈਂਡ ਸੈਟਅਪ ਹੁੰਦਾ ਕਿ ਜਦੋਂ ਗੱਲ ਬਾਹਰ ਟੂਰਨਾਮੈਂਟ ਹੁੰਦੇ, ਦਿੱਲੀ ਜਾਂਦੇ ਆ, ਆਲ ਓਵਰ ਇੰਡੀਆ ਟੂਰਨਾਮੈਂਟ ਖੇਡਣ ਜਾਂਦੇ ਆ, ਤਾਂ ਉੱਥੇ ਬੱਚੇ ਦੀ ਇਹ ਸੋਚ ਡਿਵੈਲਪ ਹੁੰਦੀ ਹੈ ਕਿ ਯੈਸ, ਕਿ ਮੈਂ ਕੁਛ ਐਕਸਟਰਾ ਕਰਨਾ ਹੈ ਆਪਣੀ ਆਊਟ ਆਫ ਕੈਟਾਗਰੀ ਤੋਂ ਜਾ ਕੇ। ਸੋ ਸਰ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਹਰ ਵਾਰੀ ਟੂਰਨਾਮੈਂਟ ਲੁਧਿਆਣੇ 'ਚ ਕੋਸ਼ਿਸ਼ ਕਰਦੇ ਹੈ। ਉਹਨਾਂ ਦੇ ਫਾਦਰ ਸਾਹਿਬ, ਫੈਮਿਲੀ ਪੂਰੀ ਨਾਲ ਇੰਗੇਜ ਹੁੰਦੀ ਹੈ ਹਮੇਸ਼ਾ ਹੈਲਪ ਦੇ ਲਈ।
ਸਪੋਰਟਿਵ ਨੇ ਸਰ।
ਹਾਂਜੀ, ਬਹੁਤ ਬਹੁਤ ਵਧੀਆ।
ਸੋ ਮੈਮ, ਤੁਹਾਡਾ ਕੀ ਐਕਸਪੀਰੀਅੰਸ ਹੈ? ਤੁਹਾਡੇ ਵੀ ਬੱਚੇ ਇੱਥੇ ਖੇਡਣ ਆਏ ਨੇ, ਕੀ ਐਕਸਪੀਰੀਅੰਸ ਰਿਹਾ?
ਨਾਈਸ।
ਕੀ ਲੱਗਦਾ ਵੀ ਜਿਹੜੇ ਅ, ਅਮੂਮਨ ਜਿਹੜੇ ਸਕੂਲਾਂ 'ਚ ਬੱਚੇ ਪੜ੍ਹਦੇ ਨੇ, ਬੜੇ ਵੱਡੇ ਐਜੂਕੇਸ਼ਨ ਉਹ ਸਿਸਟਮ ਨੇ ਉਹਨਾਂ ਦੇ, ਕੀ ਉਹਨਾਂ ਵੱਲੋਂ ਕੋਈ ਸਾਥ ਦਿੱਤਾ ਜਾਂਦਾ, ਉਹਨਾਂ ਵੱਲੋਂ ਕੋਈ ਹੈਲਪ ਕੀਤੀ ਜਾਂਦੀ ਹੈ ਗੇਮ ਦੇ ਲਈ?
वैसे जैसे एक प्राइवेट सेक्टर है, मतलब स्कूल की तरफ से भी टूर्नामेंट होते हैं, मगर जो प्राइवेट बेस पे होते हैं वो ज़्यादा अच्छे होते हैं। स्कूल तो बस कभी कभी लगा था, मगर इस तरह शुभम शुक्ला सर ने भी किया तो नाइस, वेरी नाइस।
जैसे आपके बच्चों को चेस खेलने का शौक है, अगर स्कूल में भी कहा जाए भी इनको चेस के ये प्लेयर है, तो वो भी कुछ ना कुछ तो अपनी पार्टिसिपेट करने जाएंगे।
ਸਰ ਹਾਂ, ਇਹ ਬਾਲ ਭਾਰਤੀ ਸਕੂਲ ਦੇ ਵਿੱਚ ਹੈ ਨਾ, ਬਾਲ ਭਾਰਤੀ ਸਕੂਲ ਦੇ ਉੱਥੇ ਚੈਸ ਲਈ ਕਾਫੀ ਅੱਛੀ ਓਪਰਚੁਨਿਟੀਜ਼ ਹੈ। ਗੁਰਸ਼ੇਰ ਸਰ ਨਾਲ, ਮਤਲਬ ਜੇ ਡਿਪੈਂਡ ਕਰਦਾ ਕਿ ਕੋਚ ਤੇ, ਉੱਥੇ ਐਕਸਟਰਾ ਐਕਟੀਵਿਟੀ ਉਹਨਾਂ ਨੇ ਪ੍ਰੋਵਾਈਡ ਕੀਤੀ ਹੋਈ ਹੈ ਸਕੂਲ ਦੇ ਵਿੱਚ ਵੀ ਔਰ ਕਾਫੀ ਓਪਰਚੁਨਿਟੀਜ਼ ਹੈ। I think ਉਹਨਾਂ ਦੇ ਕੰਪੀਟੀਸ਼ਨਸ ਹੁੰਦੇ ਹੀ ਰਹਿੰਦੇ ਆ ਸਕੂਲ ਦੇ ਵਿੱਚ ਵੀ।
ਸੋ ਇਹ ਸਭ ਤੋਂ ਛੋਟੇ ਨੰਨੇ ਮੁੰਨੇ ਪਲੇਅਰ ਨੇ ਜੀ, ਉਮਰ 'ਚ ਸਭ ਤੋਂ ਛੋਟੇ ਪਲੇਅਰ ਨੇ ਜਿਹੜੇ ਇੱਥੇ ਖੇਡਣ ਆਏ ਨੇ। क्या नाम है बेटा?
सर्वत्र।
सर्वत्र। कैसा लगा यहाँ आके?
अच्छा।
अच्छा लगा। अगली बार आओगे तो खेलोगे? अच्छा करके दिखाओगे पापा को? ਚਲੋ, ਬਹੁਤ ਬਹੁਤ ਧੰਨਵਾਦ। ਸੋ ਇਹ ਸੀਗੇ ਜੀ ਸਭ ਤੋਂ ਛੋਟੇ ਪਲੇਅਰ ਨੇ ਜੋ ਇੱਥੇ ਖੇਡਣ ਆਏ, ਸਾਢੇ ਪੰਜ ਸਾਲ ਦਾ ਬੱਚਾ ਜੋ ਪਰਿਵਾਰ ਦਾ ਕਹਿਣਾ। ਸੋ ਅੱਛੀ ਸੋਚ ਹੈ। ਇੱਦਾਂ ਦੇ ਜੇ ਹੋਰ ਇੱਦਾਂ ਦੀਆਂ ਗੇਮਸ ਜੇ ਆਊਟਡੋਰ ਹੁੰਦੀਆਂ ਰਹਿਣ ਜਾਂ ਕਿਤੇ ਵੀ ਹੁੰਦੀਆਂ ਰਹਿਣ ਤੇ ਸਮਾਜ ਦੇ ਲਈ ਜਾਂ ਆਉਣ ਵਾਲੇ ਬੱਚਿਆਂ ਲਈ, ਆਉਣ ਵਾਲੇ ਭਵਿੱਖ ਲਈ ਇੱਕ ਅੱਛੀ ਪਹਿਲ ਆ ਔਰ ਅੱਛੀ ਸੋਚ ਹੈ। ਇਹਦੇ ਨਾਲ ਚੈੱਸ ਅਗਰ ਖੇਡਣਗੇ ਤਾਂ ਬੜਾ ਉੱਚਾ ਮੁਕਾਮ ਹਾਸਲ ਕਰ ਸਕਦੇ ਨੇ। ਕੈਮਰਾਮੈਨ ਨਵਲ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।